ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰਿਆਂ ਨਾਲ ਕਾਂਗਰਸ ਪਾਰਟੀ ਨੇ ਕਪੂਰਥਲਾ 'ਚ ਨਿਕਾਲਿਆ ਕਿਸਾਨ ਟਰੈਕਟਰ ਮਾਰਚ। ਕਾਂਗਰਸ ਪਾਰਟੀ ਨੇ ਕਿਸਾਨਾਂ ਦੇ ਸਮਰਥਨ ਵਿੱਚ ਨਵੀਂ ਦਾਣਾ ਮੰਡੀ ਤੋਂ ਕੱਢਿਆ ਕਿਸਾਨ ਟਰੈਕਟਰ ਮਾਰਚ। ਕਾਂਗਰਸ ਵੱਲੋਂ ਕਿਸਾਨਾਂ ਨੂੰ ਸਮਰਥਨ ਦੇਣ ਦੇ ਤਹਿਤ ਅੱਜ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਵਿੱਚ ਨਵੀਂ ਦਾਣਾ ਮੰਡੀ ਤੋਂ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਵੱਖ-ਵੱਖ ਇਲਾਕਿਆਂ ਵਿੱਚੋਂ ਕਿਸਾਨ ਟਰੈਕਟਰ ਲੈ ਕੇ ਮੰਡੀ ਵਿਖੇ ਪਹੁੰਚੇ। ਇਸ ਮੌਕੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਤੇ ਹੋਰਨਾਂ ਆਗੂਆਂ ਨੇ ਵੀ ਸੰਬੋਧਨ ਕੀਤਾ। Tractor March Sultanpur Lodhi Road, Circular Road, Jalandhar Road, DC ਚੌਂਕ ਤੇ ਹੁੰਦੇ ਹੋਏ ਵਾਪਿਸ ਸੁਲਤਾਨਪੁਰ ਲੋਧੀ ਰੋਡ ਤੇ ਨਵੀਂ ਦਾਣਾ ਮੰਡੀ ਆ ਕੇ ਸਮਾਪਤ ਹੋਇਆ। ਕਪੂਰਥਲਾ ਤੋਂ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜਾ ਕਿ ਕਿਸਾਨੀ ਅੰਦੋਲਨ ਨੂੰ ਕਾਂਗਰਸ ਪਾਰਟੀ ਪੂਰਾ ਸਮਰਥਨ ਦਿੰਦੀ ਹੈ, ਕਪੂਰਥਲੇ ਹਲਕਾ ਵਿਧਾਇਕ ਦੀ ਅਗਵਾਈ 'ਚ ਸੈਂਕੜੇ ਟਰੈਕਟਰ ਨਵੀਂ ਦਾਣਾ ਮੰਡੀ ਖੜੇ ਆ ਤੇ ਹਲਕਾ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਜੀ ਇਸ ਵੇਲੇ ਅਗਵਾਈ ਕਰ ਰਹੇ। ਸਲਵਾਨ ਸਾਹਿਬ, ਕੀ ਕਹਿਣਾ ਤੁਹਾਡਾ ਇਸ ਬਾਰੇ?
ਅੱਜ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਾਡੀ ਪੰਜਾਬ ਕਾਂਗਰਸ ਵੱਲੋਂ ਸੁਨੇਹਾ ਵਾ ਕਿ ਕਾਂਗਰਸ ਪਾਰਟੀ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਸੜਕਾਂ ਤੇ ਉਤਰ ਰਹੀ ਆ। ਆਪਣਾ ਜਿਹੜਾ ਰੋਸ਼ ਆ ਕਾਂਗਰਸ ਪਾਰਟੀ ਸੈਂਟਰ ਗਵਰਨਮੈਂਟ ਦੇ ਖਿਲਾਫ ਵੀ ਅਤੇ ਪੰਜਾਬ ਸਰਕਾਰ ਦੇ ਵੀ ਟਰੈਕਟਰਾਂ ਦੇ ਰੂਪ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਇੱਕ ਮੁਹਿੰਮ ਦੇ ਤਹਿਤ ਆਪਾਂ ਤਰੀਕੇ ਦੇ ਨਾਲ ਰੋਸ ਮਾਰਚ ਕੱਢਣ ਜਾ ਰਹੇ ਹਾਂ ਔਰ ਇਹ ਪੂਰੇ ਸ਼ਹਿਰ ਦੀ ਬਾਹਰੋਂ ਬਾਹਰ ਵੀ ਆਊਟਰ ਏਰੀਆ ਸਾਨੂੰ ਜਾ ਕੇ ਇੱਕ ਸੁਨੇਹਾ ਵਾ ਸਰਕਾਰ ਵਾਸਤੇ ਕਿ ਤੁਸੀਂ ਹਜੇ ਵੀ ਸੋਚੋ ਤਾਂ ਜੋ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਜਿਹੜੀ ਆ ਉਹਦੀ ਸੁਣਵਾਈ ਕਰੋ। ਇਹ ਕਿਸਾਨ ਅੰਨਦਾਤਾ ਰਿਹਾ, ਪੰਜਾਬ ਹਮੇਸ਼ਾ ਮੋਹਰੇ ਰਿਹਾ ਇਸ ਗੱਲ ਦੇ ਵਿੱਚ। ਮਗਰ ਅੱਜ ਜਿਹੜਾ ਧੱਕਾ ਸੈਂਟਰ ਗਵਰਨਮੈਂਟ ਵੱਲੋਂ ਕੀਤਾ ਜਾ ਰਿਹਾ, ਬੜੀ ਸ਼ਰਮ ਵਾਲੀ ਗੱਲ ਆ। ਔਰ ਇਹ ਪੰਜਾਬ ਸਰਕਾਰ ਵੀ ਦੇਖੋ, ਇੱਕ ਸ਼ਹੀਦ ਹੋਇਆ ਸਾਡਾ ਨੌਜਵਾਨ, ਉਹਦਾ ਹਜੇ ਤੱਕ ਸੰਸਕਾਰ ਨਹੀਂ ਹੋ ਸਕਿਆ। ਔਰ ਖੱਟਰ ਸਰਕਾਰ ਇਹ ਕਹਿ ਰਹੀ ਹੈ ਜੀ ਉਹ ਸਾਡੀ ਹੱਦ ਦੇ ਵਿੱਚ ਹੋਇਆ, ਉਹਦਾ ਪੋਸਟਮਾਰਟਮ ਅਸੀਂ ਕਰਾਂਗਾ। ਤੇ ਕਿਸ ਤਰ੍ਹਾਂ ਦੇਖੋ ਕਿ ਭੈਣਾਂ ਦੇ ਭਰਾ ਦੀ ਜਿਹੜੀ ਡੈੱਡ ਬੋਡੀ ਆ, ਉਹਦੀ ਅਰਥੀ ਨੂੰ ਕਿਸ ਤਰ੍ਹਾਂ ਰੋਲਿਆ ਜਾ ਰਿਹਾ ਹੈ, ਬੜੀ ਸ਼ਰਮ ਵਾਲੀ ਗੱਲ ਹੈ। ਅਜੇ ਵੀ ਸਰਕਾਰ ਨੂੰ ਕਿਸ ਤਰ੍ਹਾਂ ਪੰਜਾਬ ਦਾ ਜਿਹੜਾ ਚਿਹਰਾ ਆ ਉਹ ਦਿਖਾ ਰਹੇ ਨੇ, ਨੈਗੇਟਿਵ ਅਪਰੋਚ ਦਿਖਾ ਰਹੇ ਨੇ, ਜਦਕਿ ਪੰਜਾਬੀ ਹਮੇਸ਼ਾ ਸ਼ਾਂਤਮਈ ਢੰਗ ਦੇ ਨਾਲ ਸ਼ਾਂਤੀ ਪ੍ਰਿਯ ਰਹੇ ਨੇ। ਔਰ ਦੇਖੋ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਉਹ ਰੋਸ ਮਾਰਚ ਕਾਂਗਰਸ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ 'ਚ ਕੀਤਾ ਜਾ ਰਿਹਾ। ਕਿਸਾਨਾਂ ਦੇ ਨਾਲ ਕਾਂਗਰਸ ਪਾਰਟੀ ਪੂਰੇ ਤਨੋਂ ਮਨੋਂ ਨਾਲ ਖੜੀ ਆ। ਉਹ ਜਿੰਨਾ ਗੱਲ ਦਾ ਸਬੂਤ ਹੈ, ਤੁਸੀਂ ਦੇਖ ਲਓ, ਹਰ ਪਿੰਡਾਂ ਦੇ ਵਿੱਚੋਂ, ਹਰ ਇੱਕ ਪਿੰਡ ਦੇ ਵਿੱਚੋਂ ਟਰੈਕਟਰ ਇੱਥੇ ਆਏ ਨੇ ਔਰ ਸੈਂਕੜੇ ਦੀ ਤਾਦਾਦ ਨਾਲ ਉਹ ਰੋਸ, ਇਹ ਆਵਾਜ਼ ਜਿਹੜੀ ਆ ਪੰਜਾਬ ਦੇ ਹਰ ਇੱਕ ਖੇਤਰ ਦੇ ਵਿੱਚ, ਹਰ ਪਿੰਡ ਦੇ ਵਿੱਚ ਆਵਾਜ਼ ਗੂੰਜਦੀ ਪਈ।